ਬਾਈ, ਦਰਵਾਜ਼ਾ ਸਿਰਫ 2400 ਰੁਪਏ ਤੋਂ ਸ਼ੁਰੂ। ਡਿਜ਼ਾਈਨ ਕੋਈ ਇੱਕ ਦੋ ਨਹੀਂ, 350 ਡਿਜ਼ਾਈਨ ਲੱਗਿਆ ਪਿਆਗਾ, ਜਿਹੜਾ ਮਰਜ਼ੀ ਸਿਲੈਕਟ ਕਰ ਲਓ। ਆਹ ਦੇਖ ਲਓ ਤੁਹਾਡੇ ਸਾਹਮਣੇ ਹੈ। ਕਿੱਥੇ ਆ? ਜੀਰਕਪੁਰ ਦੇ ਵਿੱਚ। ਬਾਈ, ਇਹਨਾਂ ਤੋਂ ਇਲਾਵਾ ਕੋਈ ਡਿਜ਼ਾਈਨ ਨਹੀਂ ਕਿਸੇ ਦੇ ਪਸੰਦ ਆਉਂਦਾ, ਕਿਸੇ ਨੇ ਹੋਰ ਫੋਟੋ ਲੈ ਕੇ ਦਿਖਾਤੀ, ਉਹ ਵੀ ਤਿਆਰ ਕਰ ਦੋਗੇ?
ਜਿਵੇਂ ਤੁਸੀਂ ਕਹੋਗੇ ਜੀ, ਉਵੇਂ ਬਣ ਇਹ ਪਾਈਨ ਵੁੱਡ ਹੈ ਜੀ, ਸਾਗਵਾਨ ਹੈ ਜੀ, ਮਰਿੰਡੀ ਹੈ, ਹੌਲਕ ਹੈ, ਕੈਲ ਹੈਗੀ ਹੈ, ਜੋ ਤੁਸੀਂ ਕਹੋ ਸਾਰਾ ਕੁਝ ਮਿਲ ਜਾਏਗਾ।
ਕਿਹੜੀ ਕਿਹੜੀ ਲੱਕੜ 'ਚ ਇਹ ਤਿਆਰ ਕਰ ਦਿੰਦੇ ਹੋ? ਜਿਵੇਂ ਕਿਸੇ ਨੇ ਆਹ ਜਾਲੀਆਂ ਬਣਾਉਣੀਆਂ ਹੁਣ, ਇਹ ਵੀ ਬਣਾਓਗੇ ਪੱਲੇ?
ਜਾਲੀ ਵਾਲੇ ਪੱਲੇ ਵੀ ਬਣ ਜਾਣਗੇ। ਡੀਕੋ ਵਾਲਾ ਦੇਖੋ ਜੀ।
ਇਹਨੂੰ ਲੱਗਣ ਦੀ ਕਿੰਨੇ ਟਾਈਮ ਦੀ ਗਾਰੰਟੀ ਆ?
ਇਹ ਦੇਖੋ ਜੀ, 47 ਐਮਐਮ ਦਾ ਡੋਰ ਹੈਗਾ, ਚਾਹੇ ਹਥੌੜਾ ਮਾਰੋ, ਜੋ ਮਰਜ਼ੀ ਕਰੋ, ਕਦੀ ਵੀ ਕੁਝ ਨਹੀਂ ਹੋਏਗਾ ਪੱਲੇ ਨੂੰ। ਡਿਜ਼ਾਈਨ ਆਪਣੀ ਮਨਪਸੰਦ ਦੇ ਬਣਾ ਸਕਦੇ ਹੋ, ਗੂਗਲ ਤੋਂ ਦੇਖ ਕੇ ਲਿਆਓ, ਪਿੰਟਰੈਸਟ ਤੋਂ ਦੇਖ ਕੇ ਲਿਆਓ। ਰੇਟ ਬਹੁਤ ਵਾਜਿਬ ਹੈਗਾ ਜੀ ਇਹਨਾਂ ਦਾ।
ਹਾਂਜੀ, ਪੂਰੀ ਕੋਠੀ ਦਾ ਮਾਲ ਤਿਆਰ ਕਰਵਾਉਣਾ, ਕਿੰਨੇ ਦਿਨਾਂ 'ਚ ਫਿੱਟ ਕਰਿਆਉਂਗੇ?
ਅਸੀਂ 15 ਤੋਂ 20 ਦਿਨ ਦਾ ਟਾਈਮ ਲੈਂਦੇ ਹਾਂ ਜੀ।
ਤੇ ਕੁੰਡੇ, ਕਬਜੇ, ਹੈਂਡਲ ਸਾਰਾ ਕੁਝ ਆਪਣੇ ਕੋਲ ਮਿਲੂ ਬਈ?
ਸਾਰਾ ਕੁਝ ਮਿਲੇਗਾ ਜੀ। ਜੋ ਤੁਹਾਡੀ ਵੀਡੀਓ ਦੇਖ ਕੇ ਆਏਗਾ, ਉਹਨੂੰ ਡਿਸਕਾਊਂਟ ਵੀ ਦਵਾਂਗਾ 10% ਦਾ।
ਆਹ ਚੱਕੋ ਜੀ, ਡਿਸਕਾਊਂਟ ਵੀ ਮਿਲੂਗਾ। ਖੜੇ ਕਿੱਥੇ ਆ? ਜੀਰਕਪੁਰ ਦੇ ਵਿੱਚ। ਇੱਕ ਵਾਰ ਬਾਈ ਆਪਣੀ ਲੋਕੇਸ਼ਨ ਦੱਸ ਦਿਓ ਕਿੱਥੇ ਜੇ ਆ।
ਚੰਡੀਗੜ੍ਹ ਅੰਬਾਲਾ ਹਾਈਵੇ, ਨੀਅਰ ਸੇਠੀ ਢਾਬਾ।
ਆਹ ਦੇਖੋ ਜੀ, ਕੋਈ ਅੱਜ ਦਾ ਕੰਮ ਨਹੀਂ ਹੈਗਾ, ਬਹੁਤ ਪੁਰਾਣਾ ਕੰਮ ਹੈਗਾ।
ਇਹ ਫੁੱਲ ਸਾਗਵਾਨ ਦਾ ਡੋਰ ਹੈਗਾ, ਪ੍ਰੋਪਰ ਫਿਨਿਸ਼ਿੰਗ ਦੇ ਨਾਲ ਹੈਗਾ ਔਰ ਰੇਟ ਬੜਾ ਵਾਜਿਬ।
ਅੱਛਾ ਜੀ। ਕਿਸੇ ਨੇ ਵੱਡਾ ਦਰਵਾਜ਼ਾ ਤਿਆਰ ਕਰਵਾਉਣਾ, ਇਹਦੇ ਨਾਲ ਉਹ ਵੀ ਕਰ ਦੋਗੇ?
ਬਿਲਕੁਲ ਬਿਲਕੁਲ ਹੋ ਜਾਏਗਾ ਜੀ।
ਜਿਵੇਂ ਹਵੇਲੀਆਂ 'ਚ ਲੱਗੇ ਹੁੰਦੇ ਨੇ।
ਸਾਰੇ ਤਰ੍ਹਾਂ ਦੇ ਹੋ ਜਾਣਗੇ।
ਜੀ ਕੱਲਾ ਕੱਲਾ ਡਿਜ਼ਾਈਨ ਦੇਖਣਾ ਨਾ, ਇਹਨਾਂ ਦਾ ਪੇਜ ਮਾਰੇ ਪਾ ਸਕਰੀਨਸ਼ਾਟ ਸਰਪੰਚ।
ਇਹਨੂੰ ਫੋਲੋ ਕਰ ਲਓ। ਜਿਵੇਂ ਬਾਈ ਇੱਕ ਆਹ ਦਰਵਾਜ਼ਾ ਆ ਗਿਆ, ਕਿਸੇ ਨੇ ਕਿਸੇ ਵੀ ਬਾਬੇ ਦੀ ਜਾਂ ਆਪਣੀ ਫੋਟੋ ਬਣਾਉਣੀ ਆ, ਬਣਾ ਦੋਗੇ?
ਬਣ ਜਾਏਗਾ ਜੀ, ਬਣ ਜਾਏਗਾ। ਇਹ ਸਾਰਾ ਸਾਗਵਾਨ ਦਾ ਡੋਰ ਹੈ ਜੀ।
ਤੇ ਵੀਡੀਓ ਸ਼ੇਅਰ ਕਰਕੇ ਆਪਣੇ ਉਹ ਦੋਸਤਾਂ ਨੂੰ ਸੈਂਡ ਕਰ ਦਿਓ ਜਿਨ੍ਹਾਂ ਨੇ ਦਰਵਾਜ਼ੇ ਲਾਉਣੇ ਆ, ਤਾਂ ਬਾਈ ਲਵੇ ਆ ਜਾਓ ਜੀਰਕਪੁਰ ਦੇ ਵਿੱਚ।